ਆਹੀ ਦਿਨ ਉਡੀਕੀਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ, ਉਹ ਧੱਕ ਪੈ ਰਹੀ ਸੀ।
ਜਿਹੜੀ Akaal ਮੂਵੀ ਆਈ ਆ, ਉਹ ਐਕਟਰਾਂ ਨੇ ਸਿਰਫ ਕਮਾਉਣ ਦੀ ਖਾਤਰ ਬਣਾਈ ਆ।
ਇੱਕ ਥਾਟ ਲੈ ਕੇ ਆਉਣਾ, ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ ਹੈ।
ਲੋੜ ਨਹੀਂ ਹੈਗੀ ਵੀ ਸਾਡੇ ਕਿਰਦਾਰ ਫਿਲਮਾਂ 'ਚ ਦਿਖਾ ਕੇ ਪੇਸ਼ ਕੀਤੇ ਜਾਣ।
ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ 2 ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ।
ਸਾਡੇ ਕੋਲ ਬਹੁਤ ਵੱਡੇ ਵੱਡੇ ਪ੍ਰਚਾਰਕ ਹੈਗੇ ਆ ਜਿਹੜੇ ਸਾਡੇ ਇਤਿਹਾਸ ਬਾਰੇ ਦੱਸਦੇ ਆ। ਨਾ ਉਹਨਾਂ ਦੇ ਕੇਸ ਆਪਣੇ ਆ, ਨਾ ਉਹਨਾਂ ਦਾ ਦਾੜਾ ਆਪਣਾ ਆ, ਪਤਾ ਨਹੀਂ ਕਿੱਦਾਂ ਉਹਨਾਂ ਨੇ ਭੇਸ ਬਣਾ ਲਿਆ। ਨਾਲੇ ਸਿੰਘ ਇਦਾਂ ਦੇ ਥੋੜ੍ਹੀ ਸੀਗੇ ਜਿਹੜੇ ਸਾਡੇ ਵੀਰ ਵੀ ਜਾ ਕੇ ਉੱਥੇ ਸਾਥ ਦੇ ਰਹੇ ਆ Akaal ਮੂਵੀ ਦਾ। ਠੀਕ ਹੈ ਜੀ, ਉਹ ਆਪ ਇਹ ਇਸ ਗੱਲ ਨੂੰ ਦੇਖਣ।
ਅੱਜ ਤਾਂ ਤੁਸੀਂ ਅੱਜ ਇਜਾਜ਼ਤ ਦਿਓਗੇ ਕਿ ਇੱਥੋਂ ਹੀ ਸ਼ੁਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵਾਰੀ ਬਹੁਤ ਕੁਝ ਕਹਿਣਾ ਪੈਂਦਾ, ਬੜੀਆਂ ਧਮੀਤਾਂ ਬੰਨ੍ਹਣੀਆਂ ਪੈਂਦੀਆਂ, ਪਰ ਇਸ ਤੋਂ ਬਾਅਦ ਵੀ ਜੇ ਮੂੰਹੋਂ ਕਹਿਣਾ ਪਵੇ ਤੇ ਕੋਈ ਮੈਨੂੰ ਲੱਗਦਾ ਕਿ ਫਾਲਤੂ ਦੇ ਸ਼ਬਦ ਹੋਣਗੇ। ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਇਸ ਫਿਲਮ ਦੇ ਪਿੱਛੇ ਇੱਕ ਥਾਟ ਲੈ ਕੇ ਆਉਣਾ, ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ, ਕਿੰਨੇ ਤਰੱਦਦ ਕਰਨੇ ਪੈਂਦੇ ਆ। ਇੱਕ ਇੱਕ ਅੱਖਰ ਜਦੋਂ ਸਕ੍ਰਿਪਟ ਦਾ ਲਿਖਿਆ ਜਾਂਦਾ, ਇੱਕ ਇੱਕ ਸੀਨ ਜਦੋਂ ਡਿਜ਼ਾਈਨ ਹੁੰਦਾ, ਪਰਫਾਰਮੈਂਸ ਤੇ ਜ਼ੋਰ ਦਿੱਤਾ ਜਾਂਦਾ, ਜਦੋਂ ਸ਼ੂਟਿੰਗ ਹੁੰਦੀ ਹੈ ਕਈ ਵਾਰੀ ਮਾਹੌਲ ਸੂਟੇਬਲ ਨਹੀਂ ਹੈ, ਕੋਈ ਆਰਟਿਸਟ ਤੁਹਾਡਾ ਉਸ ਮੂਡ 'ਚ ਨਹੀਂ ਹੈ ਜਦੋਂ ਕੰਮ ਕੀਤਾ ਜਾ ਸਕੇ, ਕਈ ਵਾਰੀ ਮੌਸਮ ਸਾਥ ਨਹੀਂ ਦਿੰਦਾ। ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ 2 ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ। ਪਰ ਜਦੋਂ ਆਹ ਹੁਣ ਧੱਕੇ ਪੈ ਰਹੇ ਸੀ, ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਉਡੀਕੀਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ, ਉਹ ਧੱਕ ਪੈ ਰਹੀ ਸੀ, ਧੱਕ ਹੀ ਧੱਕ ਕੇ ਇੱਥੇ ਤੱਕ ਲੈ ਆਈ ਹੈ ਸਾਨੂੰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਫਿਲਮ Akaal ਦੇ ਪਿੱਛੇ ਵਨ ਮੈਨ ਆਰਮੀ GippyGrewal, ਮੈਂ ਰਿਕੁਐਸਟ ਕਰਾਂਗਾ ਕਿ ਇਸ ਫਿਲਮ ਨੂੰ ਸੋਚਣਾ, ਲਿਖਣਾ, ਡਾਇਰੈਕਸ਼ਨ, ਮਿਊਜ਼ਿਕ ਦੇ ਨਾਲ ਬਹਿਣਾ, ਆਪ ਮਿਊਜ਼ਿਕ ਤਿਆਰ ਕਰਨਾ ਸਾਰਾ, ਫਿਰ ਉਸ ਤੋਂ ਬਾਅਦ ਆਪ ਵਿੱਚ ਗਾਉਣਾ ਵੀ, ਆਪਣੀ ਪਰਫਾਰਮੈਂਸ ਦੇ ਨਾਲ ਨਾਲ ਬਾਕੀ ਸਾਰਿਆਂ ਦੀ ਪਰਫਾਰਮੈਂਸ ਦਾ ਧਿਆਨ ਰੱਖਣਾ, ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਨਿਵੇਕਲਾ ਹੀ ਕੰਮ ਹੈ ਸਾਡੀ ਇੰਡਸਟਰੀ 'ਚ ਜਿਹੜਾ ਹੋਇਆ ਇਹ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ Akaal ਮੂਵੀ ਆਈ ਆ, ਉਹ ਐਕਟਰਾਂ ਨੇ ਸਿਰਫ ਆਪਣੇ ਨਾ ਪੈਸੇ ਕਮਾਉਣ ਦੀ ਖਾਤਰ ਬਣਾਈ ਆ। ਸਾਨੂੰ ਲੋੜ ਨਹੀਂ ਹੈਗੀ ਵੀ ਸਾਡੇ ਕਿਰਦਾਰ ਫਿਲਮਾਂ 'ਚ ਦਿਖਾ ਕੇ ਪੇਸ਼ ਕੀਤੇ ਜਾਣ। ਸਾਡੇ ਕੋਲ ਬਹੁਤ ਵੱਡੇ ਵੱਡੇ ਪ੍ਰਚਾਰਕ ਹੈਗੇ ਆ ਜਿਹੜੇ ਸਾਡੇ ਇਤਿਹਾਸ ਬਾਰੇ ਦੱਸਦੇ ਆ। ਠੀਕ ਹੈ ਜੀ, ਸਾਨੂੰ ਕੋਈ ਲੋੜ ਨਹੀਂ ਹੈਗੀ ਵੀ ਆਪਾਂ ਝੂਠੀਆਂ, ਜਿਹੜੇ ਬੰਦੇ ਨਾ ਉਹਨਾਂ ਦੇ ਕੇਸ ਆਪਣੇ ਆ, ਨਾ ਉਹਨਾਂ ਦਾ ਦਾੜਾ ਆਪਣਾ ਆ, ਪਤਾ ਨਹੀਂ ਕਿੱਦਾਂ ਉਹਨਾਂ ਨੇ ਭੇਸ ਬਣਾ ਲਿਆ। ਨਾਲੇ ਸਿੰਘ ਇੱਦਾਂ ਦੇ ਥੋੜ੍ਹੀ ਸੀਗੇ ਜਿੱਦਾਂ ਦੇ ਇਹਦੇ ਵਿੱਚ ਦਿਖਾਏ ਗਏ ਆ। ਉਹ ਕਿਰਪਾਨ ਜਿਹੜੀ ਦਿਖਾਈ ਆ, ਉਹ ਮੇਰੇ ਹਿਸਾਬ ਨਾਲ ਜਿੱਦਾਂ ਹੀ ਮੈਨ ਜੇ ਫੜਿਆ ਹੁੰਦਾ ਖਿਡੌਣਾ ਜਿਹਾ, ਉਹਦੀ ਦਿਖਾਈ ਆ। ਸਾਡੇ ਇੱਦਾਂ ਦੇ ਸ਼ਸਤਰ ਥੋੜ੍ਹੀ ਸੀਗੇ। ਨਾਲੇ ਜਿਹੜੇ ਸਮੇਂ ਦੀ ਇਹ ਗੱਲ ਕਰਦੇ ਆ, ਉਦੋਂ ਸਿੰਘ ਇੱਦਾਂ ਥੋੜ੍ਹੀ ਰਹਿੰਦੇ ਹੁੰਦੇ ਸੀ। ਤਾਂ ਬਾਬਾ ਜੀ 100 ਸਾਲ ਦਾ ਪੰਥ ਘੋੜੇ 'ਤੇ ਰਿਹਾ ਆ। ਠੀਕ ਆ, ਸਾਨੂੰ ਤਾਂ ਕਿਰਪਾਨ ਮਿਆਨ ਦੇ ਵਿੱਚ ਪਾਉਣ ਦੀ ਹੁਕਮ ਨਹੀਂ ਸੀ ਵੀ ਆਪਾਂ ਕਿਰਪਾਨ ਮਿਆਨ ਦੇ ਵਿੱਚ ਪਾ ਲਈਏ। ਠੀਕ ਹੈ ਜੀ, ਇਸ ਕਰਕੇ ਸਾਨੂੰ ਇੱਦਾਂ ਦੇ ਜਿਹੜੇ ਸਾਡੇ ਵੀਰ ਵੀ ਜਾ ਕੇ ਉੱਥੇ ਸਾਥ ਦੇ ਰਹੇ ਆ Akaal ਮੂਵੀ ਦਾ, ਠੀਕ ਹੈ ਜੀ, ਉਹ ਆਪ ਇਹ ਇਸ ਗੱਲ ਨੂੰ ਦੇਖਣ ਵੀ ਜਿਨ੍ਹਾਂ ਨੇ ਇਹ ਬਣਾਈ ਆ ਫਿਲਮ, ਉਹਨਾਂ ਨੇ ਅੱਜ ਤੱਕ ਸਾਡੇ ਪੰਥ ਵਾਸਤੇ ਕੀ ਕੀਤਾ ਆ। ਠੀਕ ਹੈ ਜੀ, ਕਦੀ ਉਹ ਉਸ ਧਰਨੇ ਦੇ ਵਿੱਚ ਗਏ ਆ ਜਿਨ੍ਹਾਂ ਦੀ ਇਹ ਗੱਲ, ਜਿਨ੍ਹਾਂ ਦੀ ਕਹਿ ਰਹੇ ਆ ਮੂਵੀ, ਜਾਂ ਜਿਹੜੇ ਉੱਥੇ ਪਹੁੰਚੇ ਵੀ ਨੇ, ਉਹਨਾਂ ਨੇ ਕਦੀ ਦੇਖਿਆ ਵੀ ਇਹਨਾਂ ਦੇ ਕਿਰਦਾਰ ਕੀ ਨੇ? ਕਦੀ ਇਹਨਾਂ ਨੇ ਫਿਲਮਾਂ ਦੂਜੀਆਂ ਬਣਾਈਆਂ, ਅੱਜ ਸਾਡੇ ਬੰਦੇ ਫਟਾਫਟ ਉੱਥੇ ਜਾ ਕੇ ਕਹਿ ਦਿੰਦੇ ਲਓ ਜੀ। ਸਾਨੂੰ ਪਾਸ਼ੋ ਇਹਨਾਂ ਦੇ ਕਿਰਦਾਰਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਜਿਹੜੇ ਸਾਡੇ ਇਤਿਹਾਸ ਆ, ਉਹ ਸਾਡੇ ਪੰਥ ਪ੍ਰਕਾਸ਼, ਸਾਡੇ ਗਿਆਨੀ ਬਹੁਤ ਵਿਦਵਾਨ ਬੈਠੇ ਨੇ, ਜਿਹੜੇ Akaal ਤਖਤ ਸਾਹਿਬ ਤੋਂ ਵੀ ਪ੍ਰਚਾਰ ਹੁੰਦਾ ਆ, ਹਰ ਇੱਕ ਜਗ੍ਹਾ ਪ੍ਰਚਾਰ ਹੁੰਦਾ। ਨਾਲੇ ਜੇ ਅਸੀਂ ਆਪਣੇ ਬੱਚਿਆਂ ਨੂੰ ਦਿਖਾਉਣਾ ਵੀ ਆ ਤੇ ਆਪਾਂ ਸਿੱਧਾ ਫਤਿਹਗੜ੍ਹ ਸਾਹਿਬ ਜਾਈਏ, ਉੱਥੇ ਦਿਖਾਈਏ, ਨਾ ਕਿ ਮੂਵੀਆਂ ਦੇ ਵਿੱਚ ਦਿਖਾਈਏ। ਇਹਦਾ ਆਪਾਂ ਮੈਨੂੰ ਬਿਲਕੁਲ, ਹਾਂ ਉਹਨਾਂ ਨੇ ਆਪਣੇ ਵਾਸਤੇ ਕੁਛ ਕੀਤਾ ਆ, ਉਹ ਗੱਲ ਵੱਖਰੀ ਆ, ਪਰ ਸਾਡੇ ਸ਼ਹੀਦਾਂ, ਸਾਡੇ ਜਿਹੜੇ ਸ਼ਹੀਦ ਨੇ, ਨਾ ਅੱਜ ਤੱਕ ਪਹਿਲਾਂ ਕਦੀ ਮੂਵੀ 'ਚ ਆਏ ਸੀ ਅਤੇ ਨਾ ਅਸੀਂ ਗਾਂਹ ਆਉਣ ਦੇਣੇ ਆ। ਹਾਂ, ਜੇ ਇਹਨਾਂ ਨੇ ਆਪਣੇ ਕੋਈ ਪੈਸੇ ਕਮਾਉਣ ਵਾਸਤੇ ਪ੍ਰਪੰਚ ਰਚਿਆ ਆ, ਉਹ ਇਹ ਆਪ ਦੇਖਣ। ਆਪਾਂ ਨੂੰ ਇਹ ਬਿਲਕੁਲ ਸਹੀ ਨਹੀਂ ਲੱਗਾ, ਨਾ ਸਾਡਾ ਉਹ ਪਹਿਰਾਵਾ ਆ ਜਿਹੜਾ ਉਹਦੇ ਵਿੱਚ ਦਿਖਾਇਆ ਗਿਆ ਆ ਗਿੱਪੀ ਗਰੇਵਾਲ ਦਾ, ਸਾਡਾ ਤਾਂ ਉਹ ਪਹਿਰਾਵਾ ਹੀ ਨਹੀਂ ਹੈਗਾ।
ਅੱਛਾ ਬਾਬਾ ਜੀ, ਤੁਸੀਂ ਵਿਰੋਧ ਕਰ ਰਹੇ ਹੋ, ਪਰ ਤੁਹਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਕੁਝ ਹੈਗੇ ਨੇ, ਉਹ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਉਸ ਮੂਵੀ ਦਾ ਸਮਰਥਨ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਵੀ ਮੂਵੀ ਬਹੁਤ ਵਧੀਆ ਹੈ, ਸਿੱਖ ਪੰਥ ਨੂੰ ਪ੍ਰਚਾਰਿਆ ਜਾ ਰਿਹਾ ਇਸ ਮੂਵੀ ਦੇ ਨਾਲ।
ਬਾਬਾ, ਜਦੋਂ ਮੂਵੀ ਨਹੀਂ ਸੀ ਨਾ, ਜਦੋਂ ਇਹ ਟੈਲੀਵਿਜ਼ਨ ਨਹੀਂ ਸੀ, ਉਦੋਂ ਵੀ ਸਾਡਾ ਪ੍ਰਚਾਰ ਬਹੁਤ ਉੱਪਰ ਤੱਕ ਸੀਗਾ। ਸਾਨੂੰ ਇਹਨਾਂ ਟੀਵੀਆਂ ਦੀ ਲੋੜ ਨਹੀਂ ਪ੍ਰਚਾਰ ਵਾਸਤੇ। ਜਦ ਕਿ ਜਿਹੜੇ ਬੰਦੇ, ਜਿਹੜੇ ਵੀ ਆਪਣੇ ਸਿਆਣੇ ਆਏ ਨੇ ਜਾਂ ਜਿਹੜੇ ਇਹਨਾਂ ਵਾਂ ਕਰਕੇ ਬਿਆਨ ਦੇ ਕੇ ਗਏ ਨੇ, ਠੀਕ ਹੈ ਜੀ, ਉਹਨਾਂ ਨੂੰ ਤਾਂ ਆਪਣਾ ਇਤਿਹਾਸ ਚੰਗੀ ਤਰ੍ਹਾਂ ਪਤਾ ਆ।
ਮੈਨੂੰ ਉਹਨਾਂ ਨੂੰ ਦੱਸਣ ਦੀ ਲੋੜ ਥੋੜ੍ਹੀ ਆ ਵੀ ਉਹ ਮੂਵੀ ਦੇ ਵਿੱਚ ਜਾ ਕੇ ਸਾਨੂੰ ਦੱਸ ਰਹੇ ਆ ਜੀ ਅਸੀਂ ਜਕਾਰੇ ਛੱਡ ਰਹੇ ਆ। ਮੈਨੂੰ ਨਹੀਂ ਲੱਗਦਾ ਵੀ ਮੈਂ ਉਹਨਾਂ ਨੂੰ ਕੁਛ ਕਵਾਂ, ਕਿਉਂਕਿ ਮੇਰੇ ਤੋਂ ਵੱਡੇ ਨੇ ਉਹ।
ਹੂੰ
ਉਹ ਇੱਕ ਜਥੇਬੰਦੀ ਚਲਾ ਰਹੇ ਨੇ, ਉਹਨਾਂ ਦੇ ਥੱਲੇ ਸਾਡੇ ਵਰਗੇ ਕਈ ਭੁਝੰਗੀ ਨੇ ਛੋਟੇ।
ਹੂੰ
ਇਹਨਾਂ ਨੂੰ ਅਸੀਂ ਕੀ ਸਮਝਾਈਏ ਜੇ ਸਾਡੇ ਆਪਣੇ ਵੱਡੇ ਨਹੀਂ ਇਸ ਗੱਲ ਨੂੰ ਸਮਝ ਰਹੇ ਵੀ ਅਸੀਂ ਕਿਹੜੇ ਪਾਸੇ। ਇਹਦਾ ਮਤਲਬ ਕਿ ਹੁਣ ਆਪਾਂ ਫਿਲਮਾਂ ਬਣਾ ਕੇ ਗੁਰਦੁਆਰੇ ਜਾਣ ਦੀ ਬਜਾਏ, ਬਾਣੀ ਨਾਲ ਜੋੜਨ ਦੀ ਬਜਾਏ ਆਪਾਂ ਫਿਲਮਾਂ ਤੇ ਥੀਏਟਰ ਦੇ ਵਿੱਚ ਆਪਣੇ ਨਿਆਣੇ ਭੇਜੀਏ ਵੀ 2 ਘੰਟੇ ਉੱਥੇ ਬਹਿ ਕੇ ਉਹ ਸਿਰਫ ਮੂਵੀ ਦੇਖਣ।
ਹੂੰ
ਇਹ ਵੀ ਕਹਿ ਹੀ ਸਕਦੇ ਆ ਵੀ ਆਪਣਾ ਬਹਿ ਕੇ ਆਪਣਾ ਦਿਖਾਣ, ਆਪਣਾ ਉਹ ਕਿਤੇ ਜਿੱਥੇ ਆਪਣੇ ਕੀਰਤਨ ਦਰਬਾਰ ਆ, ਕਥਾ ਹੁੰਦੀ ਆ, ਉੱਥੇ ਆਪਣੇ 2 ਘੰਟੇ ਬੱਚੇ ਲੈ ਕੇ ਜਾਣ। ਉਸ ਮੂਵੀ ਨਾਲੋਂ ਤਾਂ ਜ਼ਿਆਦਾ ਬਾਸ਼ ਉੱਥੇ ਮਿਲਣਾ ਆਪਾਂ ਨੂੰ। ਠੀਕ ਹੈ, ਠੀਕ ਹੈ। ਇਹ ਤਾਂ ਬਾਬਾ ਜੀ ਇਹ ਆਪਣਾ ਉਹਨਾਂ ਨੇ ਸ਼ਾਇਦ ਉਹਨਾਂ ਦਾ ਕੋਈ ਆਪਸੀ ਹੋਵੇ ਜਿਹੜਾ ਉਹਨਾਂ ਦਾ ਉਹ ਸਮਰਥਨ ਕਰ ਰਹੇ ਆ, ਪਰ ਆਪਾਂ ਤਾਂ ਨਹੀਂ ਕਰਦੇ।
ਜਿਸ ਤਰੀਕੇ ਦੇ ਨਾਲ ਹੁਣ ਮੂਵੀ ਪ੍ਰਚਾਰੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਹੁਣ ਨਿਹੰਗ ਸਿੰਘ ਕਈ ਵਿਰੋਧ ਵੀ ਕਰ ਰਹੇ ਨੇ, ਕਈ ਹੁਣ ਹੱਕ ਦੇ ਵਿੱਚ ਵੀ ਆਏ ਹੋਏ ਨੇ ਕਿ ਵੀ ਮੂਵੀ ਬਹੁਤ ਵਧੀਆ ਹੈ, ਇਸ ਨੂੰ ਦਿਖਾਉਣਾ ਚਾਹੀਦਾ ਹੈ, ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੀ ਮੂਵੀ ਹੈਗੀ ਹੈ, ਸਾਡੇ ਜਿਹੜੇ ਹੈਗੇ ਸਿੰਘਾਂ ਨੂੰ ਰਿਪਰੈਜ਼ੈਂਟ ਕਰਨ ਵਾਲੀ ਮੂਵੀ ਹੈ, ਇਸ ਨੂੰ ਦੇਖਣਾ ਚਾਹੀਦਾ। ਇੱਕ ਪਾਸੇ ਵਿਰੋਧ ਹੋ ਰਿਹਾ, ਇੱਕ ਪਾਸੇ ਉਸਦਾ ਜਿਹੜਾ ਪੱਖ ਵੀ ਪੂਰਿਆ ਜਾ ਰਿਹਾ, ਉਸ ਚੀਜ਼ ਨੂੰ ਫਿਰ ਕਿਵੇਂ ਦੇਖਦੇ ਹੋ ਤੁਸੀਂ?
ਬਾਬਾ ਜੀ ਤਾਂ ਹੀ ਤਾਂ ਅਖਬਾਰ ਆ, ਤਾਂ ਹੀ ਤਾਂ ਧਰਨੇ ਲੱਗੇ ਆ ਜਗ੍ਹਾ ਜਗ੍ਹਾ। ਜੇ ਅਸੀਂ ਇੱਕ ਹੋਈਏ ਤੇ ਸਾਡੀਆਂ ਗੱਲਾਂ ਹੋਣ ਨਾ, ਅਸੀਂ ਅਲੱਗ-ਅਲੱਗ ਹਾਂ, ਅਲੱਗ-ਅਲੱਗ ਹਾਂ, ਤਾਂ ਹੀ ਇੱਦਾਂ ਹੋ ਰਿਹਾ ਆ, ਕਿਉਂਕਿ ਕਿਸੇ ਦਾ ਵਿਊ ਕੁਛ ਆ, ਕਿਸੇ ਦਾ ਵਿਊ ਕੁਛ ਆ, ਕਿਉਂਕਿ ਅਸੀਂ ਆਪਸ 'ਚ ਇਕੱਠੇ ਬਹਿ ਕੇ ਗੁਰਮਤਾ ਕਰਦੇ ਨਹੀਂ। ਅਸੀਂ ਕਰਨਾ ਕੀ ਆ, ਸਾਡੇ ਬੰਦਿਆਂ ਨੇ ਕੀ ਕਰਨਾ ਆ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਨੇ ਕੀ ਦੇਸ਼ ਨਿਰਦੇਸ਼ ਦੇਣੇ ਆ ਵੀ ਅਸੀਂ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਕੀ ਦਿਖਾਈਏ। ਅਸੀਂ ਆਪਣੇ ਬੱਚਿਆਂ ਨੂੰ Akaal ਮੂਵੀ ਦਿਖਾਈਏ ਜਾਂ ਬਹਿ ਕੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਬਾਰੇ ਦੱਸੀਏ? ਠੀਕ ਹੈ ਨਾ, ਠੀਕ। ਆਪਾਂ ਇਹ ਦੱਸੀਏ ਵੀ ਅਨੰਦਪੁਰ ਸਾਹਿਬ ਦੀ ਧਰਤੀ ਕੀ ਸੀ, ਠੀਕ ਆ, ਹੁਣ ਸਾਨੂੰ ਟੀਵੀ 'ਚ ਦਿਖਾ ਲੈਣਾ ਪਊਗਾ। ਜਾਂ ਇਹ ਆਪਣੇ ਜਿਹੜੇ ਬਜ਼ੁਰਗ ਨੇ, ਅੱਜ ਸਾਡੇ ਤੋਂ ਵੱਡੇ ਨੇ, ਜਿਹੜੇ ਅੱਜ ਮੂਵੀ ਦੇਖ ਕੇ ਆਏ ਆ ਜਾਂ ਜਿਹੜੇ ਉਹਨਾਂ ਦਾ ਸਮਰਥਨ ਕਰ ਰਹੇ ਆ, ਉਹ ਆਪਣੇ ਪਿੱਛੇ ਝਾਤ ਮਾਰਨ ਤਾਂ ਉਹਨਾਂ ਨੇ ਮੂਵੀ ਦੇਖ ਕੇ ਸਾਡੇ ਦੱਸੇ ਇਤਿਹਾਸ, ਉਹਨਾਂ ਨੇ ਵੀ ਸੁਣਿਆ ਆ, ਦੇਖਿਆ ਆ, ਨਾ ਕਿ ਮੂਵੀ ਦੇਖ ਕੇ ਵੱਡੇ ਹੋਏ ਆ। ਇਹ ਦੇਖੋ ਜੀ, ਇਹਨਾਂ ਦੀ ਆਪਣੀ ਆਪਣੀ ਸੋਚ ਆ। ਅੱਗੇ ਕਿਹੜਾ ਨਿਆਣਿਆਂ ਨੇ ਕਿਤੇ, ਅੱਜ ਕੱਲ੍ਹ ਦੇ ਨਿਆਣੇ ਤਾਂ ਤੁਸੀਂ ਦੇਖੋ ਪਹਿਲਾਂ ਹੀ ਇੰਨਾ ਕੁਝ ਹੋ ਰਿਹਾ ਗਲਤ ਮਲਤ, ਹੈ ਨਾ, ਫੋਨ ਖੋਲ੍ਹਦੇ ਆ। ਹੁਣ ਤੁਸੀਂ ਦੱਸੋ ਵੀ ਅਸੀਂ ਆਪਣੇ ਬੱਚਿਆਂ ਨੂੰ ਥੀਏਟਰ ਲੈ ਕੇ ਜਾਈਏ। ਇਹ ਤਾਂ ਅਸੀਂ ਉਦੋਂ ਵੀ ਕਿਹਾ ਸੀ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਬਣੀ ਸੀ ਨਾ, ਅਸੀਂ ਇਸ ਚੀਜ਼ ਨੂੰ ਪਹਿਲਾਂ ਵੀ ਕਿਹਾ ਗਿਆ ਸੀਗਾ ਵੀ ਇਹ ਚੀਜ਼ ਨਹੀਂ ਚੱਲਣੀ ਚਾਹੀਦੀ, ਪਰ ਉਦੋਂ ਨਹੀਂ ਰੋਕਿਆ। ਫਿਰ ਉਸ ਤੋਂ ਬਾਅਦ ਮਸਤਾਨੇ ਮੂਵੀ ਆਈ, ਉਹਨੂੰ ਨਹੀਂ ਕਿਸੇ ਨੇ ਰੋਕਿਆ। ਬਾਬਾ ਜੀ ਇਹਨਾਂ ਦੇ ਆਪਣੇ ਆਪਣੇ ਆ ਦਿਖਾ ਲੈਣ ਦੇ, ਹੈ ਨਾ। ਬਾਬਾ ਜੀ ਕਿਸੇ ਨੇ ਕਦੇ ਸੱਚ ਤਾਂ ਉਛਾਲਿਆ ਨਹੀਂ, ਇਤਿਹਾਸ ਸਾਡਾ ਬਾਬਾ ਜੀ ਜੀਂਦਾ ਆ, ਸਾਨੂੰ ਮੂਵੀਆਂ ਦੇ ਵਿੱਚ ਦੱਸਣ ਦੀ ਲੋੜ ਨਹੀਂ। ਇਤਿਹਾਸ ਸਾਨੂੰ ਪਤਾ ਸਾਡਾ ਇਤਿਹਾਸ ਕੀ ਆ, ਨਾ ਕਿ ਗਿੱਪੀ ਗਰੇਵਾਲ ਨੂੰ ਜਾਂ ਘੁੱਗੀ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਵੀ ਸਾਨੂੰ ਇਹ ਮੂਵੀ ਬਣਾ ਕੇ ਦੱਸਣ। ਠੀਕ ਆ ਜੀ, ਇਤਿਹਾਸ ਸਾਡੇ ਬੋਲਦੇ ਆ, ਸਰਹੰਦ ਬੋਲਦੇ ਆ, ਹਨਾ। ਸਰਹੰਦ ਕਿਸੇ ਨੂੰ ਕਹਿਣ ਦੀ ਵੀ ਲੋੜ ਨਹੀਂ ਪਾਸ਼ੋ, ਕਿਸੇ ਨੂੰ ਮੂਵੀ 'ਚ ਦੱਸਣ ਦੀ ਲੋੜ ਨਹੀਂ ਵੀ ਸਿੰਘ ਆਹ ਕਰਦੇ ਸੀ। ਠੀਕ ਆ ਨਾ ਬਾਬਾ ਜੀ, ਕਿਰਪਾਨਾਂ ਉਹਨਾਂ ਦੀਆਂ ਮਾਰੀਆਂ ਅੱਜ ਵੀ ਲੋਕਾਂ ਨੂੰ ਯਾਦ ਆ ਸਿੰਘਾਂ ਦੀਆਂ ਕਿਰਪਾਨਾਂ। ਠੀਕ ਹੈ ਜੀ, ਉਹ ਜਿੱਦਾਂ ਵੀ ਕਰਦੇ ਸੀ। ਖਾਲਸਾ ਪਾਸ਼ੋ ਇਹਨਾਂ ਫਿਲਮਾਂ ਦਾ ਮੁਹਤਾਜ ਨਹੀਂ ਹੈਗਾ। ਖਾਲਸੇ ਦਾ ਰਾਜ ਬਹੁਤ ਵੱਡਾ ਰਿਹਾ ਆ, ਕਾਬਲ ਕੰਧਾਰ ਤੱਕ, ਹਰਿਆਣਾ ਵੀ ਸਾਡੇ 'ਚ ਸੀ, ਹਿਮਾਚਲ ਵੀ ਸਾਡੇ 'ਚ ਸੀ, ਨਾ ਕਿ ਉਹ ਮੂਵੀਆਂ ਦੇ ਵਿੱਚ ਬਣ ਕੇ ਰਹਿ ਗਿਆ ਆ। ਠੀਕ ਹੈ ਨਾ, ਜੇ ਕੁਛ ਕਰਨਾ ਆ ਤੇ ਵਧੀਆ ਤਰੀਕੇ ਆ ਕੇ ਸਾਡੇ ਵਾਸਤੇ ਕੁਛ ਕਰਨ। ਠੀਕ ਹੈ ਜੀ, ਆ ਕੇ ਸਾਡੇ ਨਾਲ ਗਰਾਊਂਡ ਲੈਵਲ ਤੇ ਦੇਖਣ ਵੀ ਸਿੱਖਾਂ ਨਾਲ ਕੀ ਹੋ ਰਿਹਾ ਆ। ਬਾਬਾ ਜੀ, ਇਹ ਇਹਨਾਂ ਨੂੰ ਫਿਲਮਾਂ ਦੀ ਪਈ ਆ, ਉਧਰ ਰਾਮ ਰਹੀਮ ਪਰੋਲ ਤੇ ਆਇਆ ਪਿਆ ਆ। ਪ੍ਰਚਾਰ ਇਹ ਫਿਲਮ ਦਾ ਕਰਨ ਡੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਆਪਾਂ ਜਿਹੜੇ ਮੋਰਚੇ 'ਚ ਬੈਠੇ ਆ ਬੰਦੀ ਸਿੰਘ ਰਿਹਾ ਕਰਾਉਣ ਵਾਸਤੇ, ਉਹ ਬੰਦਾ ਪਰੋਲ ਤੇ ਵਾਰ-ਵਾਰ ਆ ਰਿਹਾ ਆ, ਅਸੀਂ ਆਪਣੇ ਸਿੰਘਾਂ ਵਾਸਤੇ ਕੀ ਕਰਨ ਡੇ ਆ? ਗਿੱਪੀ ਗਰੇਵਾਲ ਆ ਕੇ ਕਵੇ ਵੀ ਸਾਡੇ ਸਿੰਘ ਛੱਡੋ, ਘੁੱਗੀ ਵੀ ਕਵੇ, ਇਹ ਨਹੀਂ ਕੋਈ, ਪਰ ਇਦਾਂ ਦੀ ਫਿਲਮ ਤਾਂ ਕੋਈ ਚੱਲਣ ਨਹੀਂ ਦਿੰਦੇ ਇਹ। ਠੀਕ ਹੈ, ਠੀਕ ਵੀ ਇਦਾਂ ਦੀ ਫਿਲਮ ਤਾਂ ਉਹ ਕੋਈ ਚੱਲਣ ਨਹੀਂ ਦਿੰਦੇ। ਇਹ ਤਾਂ ਐਵੇਂ ਬਾਬਾ ਜੀ ਇੱਕ ਸਿਰਫ ਸਮਝ ਲਓ ਫਿਲਮ ਚਲਾਉਣ ਵਾਸਤੇ ਕੁਝ ਬੰਦਿਆਂ ਨੇ ਵਿਰੋਧ ਕਰਤਾ ਤੇ ਕੁਝ ਨੇ ਸਮਰਥਨ ਦੇ ਦਿੱਤਾ। ਤੁਸੀਂ ਇਹ ਦੱਸੋ ਵੀ ਕਿਸੇ ਨੇ ਸੱਚ ਦੀ ਗੱਲ ਕੀਤੀ? ਰਾਮ ਰਹੀਮ ਆਇਆ ਆ, ਕਿਸੇ ਨੇ ਕੋਈ ਅਜੇ ਤੱਕ ਕੋਈ ਗੱਲ ਕੀਤੀ? ਬਾਬਾ ਜੀ ਬਾਅਦ ਚ ਉੱਠ ਕੇ ਤਗੜੇ ਤਗੜੇ ਬਿਆਨ ਦੇਣੇ, ਉਹਨਾਂ ਤੇ ਪਹਿਰਾ ਨਾ ਦੇਣਾ, ਇਹ ਆਪਾਂ ਨਹੀਂ ਆਪਣੀ ਸਮਝ 'ਚ ਨਹੀਂ। ਵੈਸੇ ਜਿਹੜੇ ਆਪਣੇ ਆਏ ਵੀ ਨੇ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਬਾਬਾ ਜੀ Akaal ਮੂਵੀ ਨਾਲੋਂ ਨਾ ਹਰ ਇੱਕ ਨੂੰ ਇਹ ਕਹੋ ਵੀ ਸਰਹੰਦ ਜਾ ਕੇ ਦੇਖੋ। ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।